Kangana ਜਾਂ ਤਾਂ ਜਾਣਬੁੱਝ ਕੇ ਜਾਂ BJP ਦੀ ਸ਼ਰਾਰਤ ਆ, ਇਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀ ਹੈ।
ਪੰਜਾਬ ਸਰਕਾਰ ਨੇ ਵੀ ਰੋਕ ਲਗਾ ਦਿੱਤੀ ਗਈ ਹੈ ਉਹਨਾਂ ਦੀ ਫਿਲਮ ਦੇ ਜਿਹੜਾ ਸਰਟੀਫਿਕੇਟ ਦਿੱਤਾ ਜਾਂਦਾ, ਉਹ ਨਹੀਂ ਦਿੱਤਾ ਗਿਆ ਉਹਨਾਂ ਨੂੰ।
ਮੈਂ ਕਹਿੰਦਾ ਜੀ ਵਧੀਆ ਹੋਇਆ, ਮੈਂ ਪਾਰਟੀ ਵਿੱਚ ਉੱਪਰ ਉੱਠ ਕੇ ਗੱਲ ਕਰਦਾ, ਜੇ ਪੰਜਾਬ ਸਰਕਾਰ ਰੋਕ ਲਾਉਂਦੀ ਹੈ ਤਾਂ ਵਧੀਆ ਗੱਲ ਆ, ਕਿਉਂਕਿ ਜੇ ਪੰਜਾਬ ਦੇ ਵਿੱਚ ਫਿਲਮ ਲੱਗਦੀ ਹੈ ਮਾਹੌਲ ਖਰਾਬ ਹੋਊਗਾ, ਉਹਨਾਂ ਸਿਕਿਉਰਿਟੀ ਅੰਦਰ ਬਹਿ ਕੇ ਹਿਮਾਚਲ ਦਾ ਚੱਲ ਜਾਣਾ, ਦਿੱਲੀ ਚੱਲ ਜਾਣਾ, ਹੁਣ ਤਾਂ ਕਿਸੇ ਨੇ ਪੁੱਛਣਾ ਨਹੀਂ, ਮਾਹੌਲ ਤਾਂ ਆਪਣਾ ਖਰਾਬ ਹੋਣਾ ਇੱਥੇ। ਚੰਗੀ ਤਰ੍ਹਾਂ ਉਹ 'ਤੇ ਸਖਤਾਈ ਵਰਤਣੀ ਚਾਹੀਦੀ ਹੈ ਮੋਦੀ ਜੀ ਤੇ ਅਮਿਤ ਸ਼ਾਹ ਨੂੰ। ਹੋਰ ਤਾਂ ਬਥੇਰੇ ਲੋਕਾਂ ਦੇ ਕਦੇ ਕਿਸੇ ਦੇ ਘਰੇ ਈਡੀ ਭੇਜਦੇ, ਕਦੇ ਘਰੇ ਸੀਬੀਆਈ ਭੇਜਦੇ, ਕਿਸੇ ਦੇ ਘਰੇ ਕੋਈ ਏਜੰਸੀ ਭੇਜ ਦਿੰਦੇ ਨੇ, ਇਹਨੂੰ ਕਿਉਂ ਨਹੀਂ ਮੂੰਹ ਬੰਦ ਕਰਾਉਂਦੇ ਤਾਂ ਜਾਂ ਜਾਣ ਬੁੱਝ ਕੇ ਕਰ ਰਹੇ ਨੇ। ਇੱਕ ਆਪਾਂ ਸ਼ਾਂਤ ਮਾਹੌਲ 'ਚ ਜ਼ਿੰਦਗੀ ਜਿਊ ਰਹੇ ਹਾਂ, ਇੱਕ ਸਾਨੂੰ ਕਿਸੇ ਨੇ ਆ ਕੇ ਕੁੱਤੇ ਕਹਿਣਾ, ਚੋਰ ਕਹਿਣਾ, ਅੱਤਵਾਦੀ ਕਹਿਣਾ, ਵੀ ਸਾਨੂੰ ਫੰਡਿੰਗ ਹੁੰਦੀ ਆ, ਸਾਡੀਆਂ ਮਾਵਾਂ ਭੈਣਾਂ ਨੂੰ ਦਿਹਾੜੀ ਤੇ ਜਾਂਦੀਆਂ ਨੇ, ਤਾਂ ਮਤਲਬ ਕਿ ਫਿਰ ਇਹਦਾ ਮਤਲਬ ਦਿਹਾੜੀ ਲੈਂਦੀ ਆ ਕਿਸੇ ਤੋਂ ਗਲਤ ਬਿਆਨ ਦੇਣ ਲਈ, ਉਹ ਵੀ ਤਾਂ ਫਿਰ ਇਹ ਗੱਲ ਹੈ ਨਾ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਣਾ ਸਵਾਗਤ ਕਰਦਾ। Kangana Ranaut ਦੀ ਗੱਲ ਕਰੀਏ ਤਾਂ ਉਹ ਲੰਬੇ ਸਮੇਂ ਤੋਂ ਚਰਚਾਵਾਂ ਦੇ ਵਿੱਚ ਰਹਿੰਦੀ ਹੈ। ਆਏ ਦਿਨ ਕਿਸੇ ਨਾ ਕਿਸੇ ਮਾਮਲੇ ਨੂੰ ਲੈ ਕੇ Kangana Ranaut ਸੁਰਖੀਆਂ ਦੇ ਵਿੱਚ ਰਹਿੰਦੀ ਹੈ। ਜੇ ਪਿਛਲੇ ਦਿਨੀ ਗੱਲ ਕਰੀਏ ਤਾਂ Kangana Ranaut ਦੇ ਵੱਲੋਂ ਇੱਕ ਕਿਸਾਨਾਂ ਨੂੰ ਬੜੀ ਭੱਦੀ ਸ਼ਬਦਾਵਲੀ ਹੈ ਜਿਹੜੀ ਉਹ ਵੀ ਬੋਲੀ ਗਈ। ਉਸ ਤੋਂ ਬਾਅਦ ਜਦੋਂ Kangana Ranaut ਦੀ ਇੱਕ ਫਿਲਮ ਜਿਹੜੀ ਹੈ ਐਮਰਜੈਂਸੀ ਫਿਲਮ ਰਿਲੀਜ਼ ਹੋਣੀ ਸੀ, ਉਸ ਨੂੰ ਲੈ ਕੇ ਵੀ ਕਾਫੀ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਉਸ ਦੇ ਵਿੱਚ ਉਹ ਗਲਤ ਬੋਲੀ ਗਈ ਹੈ। ਇਹਨਾਂ ਤਮਾਮ ਗੱਲਾਂ ਦੇ ਉੱਤੇ ਗੱਲਬਾਤ, ਮਾਮਲਿਆਂ ਦੇ ਉੱਤੇ ਗੱਲਬਾਤ ਕਰਨ ਦੇ ਲਈ ਅੱਜ ਸਾਡੇ ਨਾਲ ਕਾਂਗਰਸ ਪਾਰਟੀ ਤੋਂ ਮੀਡੀਆ ਇੰਚਾਰਜ Vineet Kumar ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਦੇ ਹਾਂ ਉਹਨਾਂ ਦਾ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈ। ਬਾਈ, ਸਭ ਤੋਂ ਪਹਿਲਾਂ ਸਵਾਗਤ ਹੈ D5 channel Punjabi.
ਤੁਹਾਡਾ ਵੀ ਦੀਪਕ ਜੀ, ਤੁਹਾਡਾ ਇੱਥੇ ਆਉਣ ਤੇ ਮੇਰੇ ਵੱਲੋਂ ਸਾਡੇ ਸਾਰੀ ਪਾਰਟੀ ਵੱਲੋਂ ਤੁਹਾਨੂੰ ਜੀ ਆਇਆਂ।
ਕਿਵੇਂ ਦੇਖਦੇ ਹੋ ਬਾਈ ਜੀ Kangana Ranaut ਨੂੰ? ਆਏ ਦਿਨ ਸੁਰਖੀਆਂ 'ਚ ਰਹਿੰਦੀ ਹੈ। ਪਹਿਲਾਂ ਦੀ ਗੱਲ ਕਰੀਏ, ਜਦੋਂ Kangana Ranaut ਏਅਰਪੋਰਟ ਦੇ ਉੱਤੇ ਉਤਰਦੀ ਹੈ ਤਾਂ ਉਦੋਂ ਥੱਪੜ ਆ ਜਿਹੜਾ ਥੱਪੜ ਕਾਂਡ ਹੋਇਆ ਸੀ, ਥੱਪੜ ਜੜ ਦਿੱਤਾ ਗਿਆ ਸੀ ਜਿਹੜੀ ਕਹਿ ਸਕਦੇ ਹਾਂ ਮਹਿਲਾ ਕਾਂਸਟੇਬਲ ਸੀ ਉਸਦੇ ਵੱਲੋਂ। ਤੇ ਉਸ ਤੋਂ ਬਾਅਦ ਲਗਾਤਾਰ ਚਰਚਾਵਾਂ ਦੇ ਵਿੱਚ ਹੁਣ ਗੱਲ ਕਰ ਲਈਏ ਤਾਂ Kangana Ranaut ਕੋਈ ਨਾ ਕੋਈ ਟਿੱਪਣੀ ਕਿਸਾਨਾਂ ਨੂੰ ਵੀ ਕਰਦੀ ਰਹਿੰਦੀ ਹੈ, ਉਸ ਨੂੰ ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਦੀਪਕ ਜੀ, ਥੱਪੜ ਕਾਂਡ ਤੋਂ ਪਹਿਲਾਂ ਥੱਪੜ ਦਾ ਪੈਣ ਦਾ ਕਾਰਨ ਇਹ ਸੀ ਉਹਦੇ, ਜਦੋਂ ਆਪਣੇ ਕਿਸਾਨ ਤੇ ਸਾਡੇ ਸਾਰੇ ਪੰਜਾਬੀ ਭਾਈਚਾਰੇ ਦੇ ਬਾਹਰੋਂ ਦੇਸ਼ ਵਿਦੇਸ਼ ਤੋਂ ਜਿੰਨੇ ਵੀ ਲੋਕ ਸੀਗੇ, ਜਿਹੜੇ ਅਸੀਂ ਉੱਥੇ ਧਰਨੇ ਤੇ ਬੈਠੇ ਸੀਗੇ ਸ਼ੰਭੂ ਬਾਰਡਰ ਤੇ, ਟਿੱਕਰੀ ਬਾਰਡਰ ਤੇ, ਉਦੋਂ ਉੱਥੇ ਉਸ ਧਰਨੇ ਨੂੰ ਲੈ ਕੇ ਉਹਨੇ ਇੱਕ ਬਿਆਨ ਦਿੱਤਾ ਸੀ ਵੀ ਜਿਹੜੀਆਂ ਉੱਥੇ ਮਾਤਾਵਾਂ ਸਾਡੀਆਂ ਮਾਵਾਂ ਭੈਣਾਂ ਉੱਥੇ ਬੈਠਦੀਆਂ ਵੀ ਸਾਰੀਆਂ 5-500 ਰੁਪਏ ਦਿਹਾੜੀ ਤੇ ਆਉਂਦੀਆਂ। ਦੇਖੋ Kangana Ranaut ਨੂੰ ਇਸ ਤਰ੍ਹਾਂ ਦਾ ਬਿਆਨ ਦੇਣਾ, ਕਿਉਂਕਿ ਇੱਕ ਆਪ ਇੱਕ ਔਰਤ ਆ, ਉਸ ਨੂੰ ਇਸ ਤਰ੍ਹਾਂ ਦਾ ਬਿਆਨ ਦੇਣਾ ਸ਼ੋਭਾ ਨਹੀਂ ਦਿੰਦਾ ਸੀ। ਠੀਕ ਆ, ਮੈਂ ਮੰਨਦਾ CISF ਦੀ ਸਾਡੀ ਕੁੜੀ ਨੇ ਥੱਪੜ ਮਾਰਿਆ, ਉਹਦੇ ਡਿਊਟੀ ਤੇ ਨਹੀਂ ਚਾਹੀਦਾ ਸੀ, ਕਿਸੇ ਨੇ ਉਹਦਾ ਵਿਰੋਧ ਵੀ ਕੀਤਾ, ਕਈ ਉਹਦੇ ਹੱਕ 'ਚ ਵੀ ਬੋਲੇ, ਪਰ ਉਹ ਹੈ ਇਸ ਚੀਜ਼ ਦੇ ਕਾਬਲ ਆ।
ਪਰ ਇਸ ਤੋਂ ਸਭ ਤੋਂ ਮਾੜੀ ਗੱਲ ਹੈ ਮੋਦੀ ਹੋਰੀ, BJP party ਦੀ, ਉਸ ਦੀ ਐਡੀ ਵੱਡੀ ਨਲਾਇਕੀ ਤੇ ਉਸ ਦੀ ਐਡੀ ਵੱਡੀ ਵਿਰੋਧਤਾ ਹੋਣ ਦੇ ਕਾਰਨ ਉਸਨੂੰ ਐਮਪੀ ਦੀ ਟਿਕਟ ਦੇ ਕੇ ਨਵਾਜ਼ਦੇ ਨੇ। ਫਿਰ ਉਹ ਐਮਪੀ ਬਣਦੀ ਆ, ਉਸ ਤੋਂ ਬਾਅਦ ਉਸ ਨੂੰ ਹੋਰ ਸ਼ਹਿ ਮਿਲਦੀ ਆ ਵੀ ਮੇਰਾ ਤਾਂ ਕਿਸੇ ਨੇ ਕੁਝ ਵਿਗਾੜਿਆ ਨਹੀਂ, ਮੈਂ ਤਾਂ ਹੋਰ ਪਾਵਰ 'ਚ ਆ ਗਈ, ਸਿਰਫ ਇੱਕ ਸਿਕਿਉਰਿਟੀ ਲੈਣ ਲਈ। ਠੀਕ ਆ, ਉਸ ਤੋਂ ਉਹਨੂੰ ਸਿਕਿਉਰਿਟੀ ਦੇ ਦਿੱਤੀ ਜਾਂਦੀ ਇਲੈਕਸ਼ਨ ਤੋਂ ਪਹਿਲਾਂ ਹੀ, ਸਿਕਿਉਰਿਟੀ ਇੰਨੀ ਦਿੱਤੀ ਵੀ ਜਿਵੇਂ ਬਹੁਤ ਵੱਡੀ ਕੋਈ ਲੀਡਰ ਹੁੰਦੀ ਆ। ਉਸ ਤੋਂ ਬਾਅਦ ਥੱਪੜ ਤਾਂ ਪੈਣਾ ਉਹਦੇ ਇੱਕ ਵਾਜਬ ਸੀ, ਥੱਪੜ ਤਾਂ ਉਹਦੇ ਜੇ ਉਹ ਬਿਨਾਂ ਸਿਕਿਉਰਿਟੀ ਫਿਰ ਪਤਾ ਨਹੀਂ ਰੋਜ਼ ਹੀ ਪੈਣ। ਇਸ ਲਈ ਪਹਿਲੀ ਗੱਲ ਤਾਂ BJP party ਦੀ ਗਲਤੀ ਆ ਉਹਨੂੰ ਟਿਕਟ ਦੇਣਾ, ਟਿਕਟ ਦੇ ਕੇ ਉਹਨੂੰ ਪਾਵਰ 'ਚ ਲੈ ਕੇ ਆਉਣਾ। ਉਸ ਤੋਂ ਬਾਅਦ ਉਹਦਾ ਦਿਮਾਗ ਇੰਨਾ ਖਰਾਬ ਆ, ਉਹ ਹਰ ਰੋਜ਼ ਦਿਨ ਪਰ ਦਿਨ ਦਿਨ ਪਰ ਦਿਨ ਕਦੇ ਕਿਸਾਨਾਂ ਨੂੰ ਅੱਤਵਾਦੀ ਬੋਲਦੀ ਆ, ਕਦੇ ਕਹਿੰਦੀ ਆ ਫੰਡਿੰਗ ਆਉਂਦੀ ਆ, ਕਦੇ ਕੁਛ ਬੋਲਦੀ ਆ। ਉਹ ਹੁਣ ਵੀ ਤੁਸੀਂ ਪਿੱਛੇ ਜਿਹੇ ਸੁਣਿਆ ਹੋਣਾ, ਕਹਿੰਦੀ ਜਿੰਨੇ ਉੱਥੇ ਕਹਿੰਦੀ ਕਿਸਾਨ ਬੈਠੇ ਆ ਉੱਥੇ ਉਹ ਗਲਤ ਕੰਮ ਕਰਦੇ ਰਹੇ ਆ, ਜਿਹੜੇ ਮੈਂ ਚੈਨਲ ਤੇ ਨਹੀਂ ਬੋਲ ਕੇ ਦੱਸ ਸਕਦਾ। ਠੀਕ ਆ, ਇਸ ਲਈ ਮੈਂ ਦੇਖਿਆ Kangana ਜਾਂ ਤਾਂ ਜਾਣਬੁੱਝ ਕੇ ਜਾਂ BJP ਦੀ ਸ਼ਰਾਰਤ ਆ, ਇਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀ ਆ। ਇਸ ਲਈ ਮੇਰੀ ਪਹਿਲੀ ਗੱਲ ਤਾਂ ਸਪੀਕਰ ਸਾਹਿਬ ਨੂੰ, ਲੋਕ ਸਭਾ ਦੇ ਸਪੀਕਰ ਸਾਹਿਬ ਨੂੰ ਬੇਨਤੀ ਆ, ਇਹਨੂੰ ਛੇਤੀ ਛੇਤੀ ਐਮਪੀ ਤੋਂ ਬਰਖਾਸਤ ਕਰ ਦੇਣਾ ਚਾਹੀਦਾ, ਕਿਉਂਕਿ ਇਹ ਹਰ ਰੋਜ਼ ਨਵਾਂ ਨਵਾਂ ਬਿਆਨ ਦੇ ਕੇ ਆਪ ਚਰਚਾ 'ਚ ਰਹਿੰਦੀ ਆ ਪਰ ਮਾਹੌਲ ਖਰਾਬ ਕਰਦੀ। ਉਸ ਤੋਂ ਬਾਅਦ ਜਦ ਇਹਨੂੰ ਪਤਾ ਵੀ ਮੇਰੇ ਇੱਕ ਬਿਆਨ ਦੇਣ ਨਾਲ ਵੀ ਲੋਕ ਤਾਂ ਤੈਨੂੰ ਵੈਸੇ ਚੰਗਾ ਹੀ ਸਮਝਦੇ, ਉੱਪਰੋਂ ਫਿਲਮਾਂ ਬਣਾਉਂਦੀ ਆ, ਫਿਲਮਾਂ 'ਚ ਗਲਤ ਮੈਸੇਜ ਦਿੰਦੀ ਆ, ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀ ਆ। ਮੈਂ ਇਹ ਕਹਿਣਾ ਵੀ ਇਹਦੀ ਫਿਲਮ ਸੈਂਸਰ ਬੋਰਡ ਤੋਂ ਜਦ ਤੱਕ ਮਨਜ਼ੂਰੀ ਨਹੀਂ ਮਿਲਦੀ, ਕੱਲੀ ਕੱਲੀ SGPC ਨੂੰ ਇਸ ਦੇ ਇੱਕ ਇੱਕ ਪੁਆਇੰਟ ਨੂੰ ਦੇਖ ਕੇ ਤਾਂ ਮਨਜ਼ੂਰੀ ਦਿਵਾਉਣੀ ਚਾਹੀਦੀ ਆ, ਅੱਵਲ ਤਾਂ ਇਹਦੀ ਫਿਲਮ ਲਾਗੂ ਨਹੀਂ ਹੋਣੀ ਚਾਹੀਦੀ ਹੈ।
ਫਿਲਹਾਲ ਪੰਜਾਬ ਸਰਕਾਰ ਨੇ ਵੀ ਰੋਕ ਲਗਾ ਦਿੱਤੀ ਗਈ ਹੈ ਉਹਨਾਂ ਦੀ ਫਿਲਮ ਦੇ ਜਿਹੜਾ ਸਰਟੀਫਿਕੇਟ ਦਿੱਤਾ ਜਾਂਦਾ ਉਹ ਨਹੀਂ ਦਿੱਤਾ ਗਿਆ ਉਹਨਾਂ ਨੂੰ ਹਜੇ।
ਮੈਂ ਕਹਿੰਦਾ ਜੀ ਵਧੀਆ ਹੋਇਆ, ਮੈਂ ਪਾਰਟੀ ਵਿੱਚ ਉੱਪਰ ਉੱਠ ਕੇ ਗੱਲ ਕਰਦਾ, ਜੇ ਪੰਜਾਬ ਸਰਕਾਰ ਰੋਕ ਲਾਉਂਦੀ ਹੈ ਤਾਂ ਵਧੀਆ ਗੱਲ ਆ, ਕਿਉਂਕਿ ਜੇ ਪੰਜਾਬ ਦੇ ਵਿੱਚ ਫਿਲਮ ਲੱਗਦੀ ਹੈ ਮਾਹੌਲ ਖਰਾਬ ਹੋਊਗਾ, ਉਹਨਾਂ ਸਿਕਿਉਰਿਟੀ ਅੰਦਰ ਬਹਿ ਕੇ ਹਿਮਾਚਲ ਦਾ ਚੱਲ ਜਾਣਾ, ਦਿੱਲੀ ਚੱਲ ਜਾਣਾ, ਹੁਣ ਤਾਂ ਕਿਸੇ ਨੇ ਪੁੱਛਣਾ ਨਹੀਂ, ਮਾਹੌਲ ਤਾਂ ਆਪਣਾ ਖਰਾਬ ਹੋਣਾ ਇੱਥੇ। ਤੇ ਦੂਜੀ ਗੱਲ, ਉਹਨੂੰ ਚੰਗੀ ਤਰ੍ਹਾਂ ਉਹ 'ਤੇ ਸਖਤਾਈ ਵਰਤਣੀ ਚਾਹੀਦੀ ਹੈ ਮੋਦੀ ਜੀ ਤੇ ਅਮਿਤ ਸ਼ਾਹ ਨੂੰ। ਹੋਰ ਤਾਂ ਬਥੇਰੇ ਲੋਕਾਂ ਦੇ ਕਦੇ ਕਿਸੇ ਦੇ ਘਰੇ ਈਡੀ ਭੇਜਦੇ, ਕਦੇ ਘਰੇ CBI ਭੇਜਦੇ, ਕਿਸੇ ਦੇ ਘਰੇ ਕੋਈ ਏਜੰਸੀ ਭੇਜ ਦਿੰਦੇ ਨੇ, ਇਹਨੂੰ ਕਿਉਂ ਨਹੀਂ ਮੂੰਹ ਬੰਦ ਕਰਾਉਂਦੇ? ਤਾਂ ਜਾਂ ਜਾਣ ਬੁੱਝ ਕੇ ਕਰ ਰਹੇ ਨੇ। ਜੋ ਮੇਰੀ ਪਰ ਸਾਡੀ ਸੋਚ ਆ, ਇਹ ਜਾਣ ਬੁੱਝ ਕੇ ਕਰ ਰਹੇ, ਇਸ ਲਈ ਇਹਨੂੰ ਛੇਤੀ ਤੋਂ ਛੇਤੀ, ਜਿਵੇਂ ਮੈਂ ਇਹ ਕਹਿਣਾ, ਪਤਾ ਨਹੀਂ ਇਹਨੂੰ ਸ਼ਰਮ ਨਹੀਂ ਆਉਂਦੀ, ਐਡੀ ਵੱਡੀ ਲੀਡਰ ਆ। ਸਿਮਰਨਜੀਤ ਮਾਨ ਜੀ ਨੇ ਬਿਆਨ ਦਿੱਤਾ, ਗਲਤ ਦਿੱਤਾ, ਅਸੀਂ ਕਹਿੰਦੇ ਹਾਂ ਪਾਰਟੀ ਉੱਪਰ ਉੱਠ ਕੇ ਕਹਿੰਦੇ ਹਾਂ, ਸਿਮਰਨਜੀਤ ਮਾਨ ਨੇ ਇਹਦੇ ਖਿਲਾਫ ਗਲਤ ਬਿਆਨ ਦਿੱਤਾ, ਉਹ ਵੀ ਚਰਚਾ 'ਚ ਰਹਿਣ ਲਈ ਕਰ ਦੇਤਾ ਮੰਨ ਲਓ, ਠੀਕ ਆ। ਉਹਨਾਂ ਨੇ ਕਿਹਾ ਵੀ ਮੈਂ ਜਿਹੜੀ Kangana Ranaut ਦੇ ਬਾਰੇ ਗਲਤ ਵੀ ਇਹਨੂੰ ਰੇਪ ਕਰਾਉਣ ਦਾ ਸ਼ੌਂਕ ਆ, ਇਹਨੂੰ ਇਸ ਤਰ੍ਹਾਂ ਦਾ ਇਹਨੂੰ ਐਕਸਪੀਰੀਅੰਸ ਨਹੀਂ ਕਹਿਣਾ ਚਾਹੀਦਾ ਸੀ, ਕਿਉਂਕਿ ਇਸ ਵਾਸਤੇ ਜਿਹੜੀ ਸਾਡੀ ਮਹਿਲਾ ਕਮਿਸ਼ਨ ਨੇ ਨੋਟਿਸ ਲਿਆ, ਬਹੁਤ ਵਧੀਆ ਨੋਟਿਸ ਲਿਆ। ਠੀਕ ਆ, ਮੈਂ ਮੰਨਦਾ ਜੇ Kangana Ranaut ਹੈ ਇਸ ਚੀਜ਼ ਦੇ ਕਾਬਲ, ਉਹ ਲੋਕ ਰੋਜ਼ ਗਲਤ ਉਹ ਚਾਹੁੰਦੀ ਆ ਮੈਨੂੰ ਲੋਕ ਗਲਤ ਬੋਲਣ, ਪਰ ਇੰਨਾ ਵੀ ਨਾ ਗਲਤ ਬੋਲੀਏ, ਕਿਉਂਕਿ ਉਹ ਵੀ ਕਿਸੇ ਦੀ ਧੀ ਭੈਣ ਆ, ਪਰ ਉਹਨੂੰ ਸ਼ਰਮ ਆਉਣੀ ਚਾਹੀਦੀ, ਉਹ ਆਪੇ ਮੂੰਹ ਬੰਦ ਰੱਖੇ, ਨਾ ਕਿਸੇ ਤੋਂ ਕੁਛ ਕਹਾਵੇ।
ਲਗਾਤਾਰ ਕਿਸਾਨਾਂ ਦੇ ਵੱਲੋਂ ਵੀ ਵਿਰੋਧ ਜਾਰੀ ਹੈ Kangana Ranaut ਦਾ, ਜਿੱਥੇ ਵੀ ਦੇਖਦੇ ਨੇ ਕਿ Kangana Ranaut ਦਾ ਵੀ ਵਿਰੋਧ ਕੀਤਾ ਜਾਂਦਾ ਕਿਸਾਨਾਂ ਦੇ ਵੱਲੋਂ।
ਮੈਂ ਪਹਿਲਾਂ ਦੀਪਕ ਜੀ ਤੁਹਾਨੂੰ ਦੱਸ ਕੇ ਹਟਿਆ, ਉਹ ਵਿਰੋਧ ਦੇ ਹੀ ਕਾਬਲ ਆ, ਕਿਉਂਕਿ ਜਦੋਂ ਉਹਨੇ ਕਿਸਾਨਾਂ ਬਾਰੇ ਗਲਤ ਬੋਲਿਆ, ਕਿਸਾਨ ਸਾਡੀਆਂ ਮਾਵਾਂ ਧੀਆਂ ਜਿਹੜੀਆਂ ਉੱਥੇ ਬੈਠੀਆਂ ਸੀ ਉਹਨਾਂ ਬਾਰੇ ਗਲਤ ਬੋਲਿਆ, ਵਿਰੋਧ ਤਾਂ ਨੈਚੁਰਲੀ ਬਣਦਾ ਹੀ ਉਹਦਾ। ਮੇਰੇ ਹਿਸਾਬ ਨਾਲ ਤਾਂ ਵਿਰੋਧ ਨੂੰ ਘਰੋਂ ਨਿਕਲਣਾ ਬੰਦ ਕਰ ਦੇਣਾ ਚਾਹੀਦਾ। ਦੂਜੀ ਗੱਲ, ਮੈਂ ਪਹਿਲਾਂ ਵੀ ਤੁਹਾਨੂੰ ਅਪੀਲ ਕਰਕੇ ਹਟਿਆ, ਹੁਣ ਦੁਬਾਰਾ ਕਹਿਣਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਸਪੀਕਰ ਸਾਹਿਬ ਨੂੰ ਤੇ ਮੋਦੀ ਜੀ ਨੂੰ ਇਹਦੇ ਖਿਲਾਫ ਜਲਦੀ ਤੋਂ ਜਲਦੀ ਕੋਈ ਸਖਤ ਸਟੈਂਡ ਲੈਣਾ ਚਾਹੀਦਾ, ਡਿਸੀਜਨ ਲੈਣਾ ਚਾਹੀਦਾ ਤੇ ਇਹਨੂੰ ਐਮਪੀ ਦੇ ਅਹੁਦੇ ਤੋਂ ਬਰਖਾਸਤ ਕਰ ਦੇਣਾ ਚਾਹੀਦਾ, ਤਾਂ ਕਿ ਹੋਰ ਲੋਕਾਂ ਨੂੰ ਵੀ ਅਕਲ ਆਵੇ ਪੰਜਾਬ ਲਈ ਤੇ ਪੰਜਾਬੀਅਤ ਲਈ, ਤੇ ਹੋਰ ਕਿਤੇ ਗਲਤ ਬਿਆਨਬਾਜ਼ੀ ਦੇਣ ਤੋਂ ਲੋਕਾਂ ਨੂੰ ਆਪਣੇ ਆਪ ਸਮਝ ਲੱਗੂਗੀ ਜੇ ਸਰਕਾਰ ਸਖਤਾਈ ਵਰਤੂਗੀ।
ਕੀ ਲੱਗਦਾ ਇਹਨਾਂ ਦੇ ਬਿਆਨਾਂ ਤੋਂ ਕਿਤੇ ਨਾ ਕਿਤੇ ਜਾ ਕੇ ਜਨਰੇਸ਼ਨ ਹੈ ਜਿਹੜੀ, ਕੁੜੀਆਂ ਕਹਿ ਸਕਦੇ ਆ, ਜੋ ਨੌਜਵਾਨ ਕੁੜੀਆਂ ਨੇ ਜਾਂ ਸਾਡੇ ਬੱਚੇ ਨੇ, ਉਹਨਾਂ ਦੇ ਉੱਤੇ ਕੀ ਗਲਤ ਪ੍ਰਭਾਵ ਪੈਂਦਾ ਹੈ ਅਜਿਹੀਆਂ ਚੀਜ਼ਾਂ ਨੂੰ ਲੈ ਕੇ?
ਤੁਸੀਂ Kangana ਜੀ ਵਾਲੇ ਟੌਪਿਕ ਤੇ ਗੱਲ ਕਰ, ਸਿਮਰਨਜੀਤ ਮਾਨ, ਬਿਲਕੁਲ ਪੈਂਦਾ ਜੀ।
ਹਾਂ, Kangana.
ਤੁਸੀਂ ਇਹ ਦੇਖੋ ਨਾ, ਇੱਕ ਆਪਾਂ ਸ਼ਾਂਤ ਮਾਹੌਲ 'ਚ ਜ਼ਿੰਦਗੀ ਜਿਉ ਰਹੇ ਹਾਂ, ਇੱਕ ਸਾਨੂੰ ਕਿਸੇ ਨੇ ਆ ਕੇ ਕੁੱਤੇ ਕਹਿਣਾ, ਚੋਰ ਕਹਿਣਾ, ਅੱਤਵਾਦੀ ਕਹਿਣਾ, ਵੀ ਸਾਨੂੰ ਫੰਡਿੰਗ ਹੁੰਦੀ ਆ, ਸਾਡੀਆਂ ਮਾਵਾਂ ਭੈਣਾਂ ਨੂੰ ਦਿਹਾੜੀ ਤੇ ਜਾਂਦੀਆਂ ਨੇ, ਤਾਂ ਮਤਲਬ ਕਿ ਫਿਰ ਇਹਦਾ ਮਤਲਬ ਦਿਹਾੜੀ ਲੈਂਦੀ ਆ ਕਿਸੇ ਤੋਂ ਗਲਤ ਬਿਆਨ ਦੇਣ ਲਈ। ਉਹ ਵੀ ਤਾਂ ਫਿਰ ਇਹ ਗੱਲ ਹੈ ਨਾ, ਅਸਰ ਤਾਂ ਗਲਤ ਪੈਣਾ ਨਾ। ਅਸਰ ਇਸ ਜੇ ਸਾਡੇ ਲੋਕ ਸਿਆਣੇ ਨੇ, ਪੰਜਾਬ ਦੇ ਲੋਕਾਂ ਦੇ ਉਹਦੇ ਬਿਆਨਾਂ ਨਾਲ ਫਰਕ ਕੋਈ ਨਹੀਂ ਪੈਣਾ, ਪਰ ਉਹਨੂੰ ਫਰਕ ਬਹੁਤ ਪਾ ਦੇਣਗੇ, ਕਿਉਂਕਿ ਉਹਨੂੰ ਆਪਣੇ ਆਪ ਸਮਝਣਾ ਚਾਹੀਦਾ। ਜਿੱਦਾਂ ਦੇ ਧਰਨੇ ਲੱਗੇ ਉਦੋਂ ਦੇ ਬਿਆਨ ਗਲਤ ਦੇ ਰਹੀ ਆ, ਕਮ ਸੇ ਕਮ 1.5-2 ਸਾਲ ਹੋ ਗਏ, ਠੀਕ ਆ। ਉਹਦੀ ਕਿੰਨੀ ਵਿਰੋਧ ਤੁਹਾਡੀ ਲੋਕਾਂ ਨੂੰ ਉਹਦੇ ਬਾਰੇ ਕੀ ਕੀ ਗਲਤ ਕਮੈਂਟ ਕਰਦੇ ਆ, ਇਸ ਮਤਲਬ ਉਹ ਜਾਣਬੁੱਝ ਕੇ ਕਰ ਰਹੀ ਹੈ ਫਿਰ, ਜਾਂ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀ, ਜਾਂ BJP ਉਹ ਤੋਂ ਕਰਾਉਣਾ, ਜਾਂ ਕਿਸੇ ਏਜੰਸੀ ਹੱਥ ਚੜੀ ਹੋਈ ਆ।
ਤਾਂ ਆਮ ਆਦਮੀ ਪਾਰਟੀ ਦੇ ਆਗੂ ਜਗਤਾਰ ਸਿੰਘ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕਿਵੇਂ ਦੇਖਦੇ ਹੋ Kangana Ranaut ਨੂੰ? ਇੱਕ ਤਾਂ ਉਹਨਾਂ ਦੀ ਫਿਲਮ ਹੈ ਜਿਹੜੀ ਐਮਰਜੈਂਸੀ ਰਿਲੀਜ਼ ਹੋਣ ਜਾ ਰਹੀ ਸੀ, ਉਸ ਦੇ ਉੱਤੇ ਵੀ ਕਿਹਾ ਜਾ ਰਿਹਾ ਉਹਦੇ ਵਿੱਚ ਕੁਝ ਬਹੁਤ ਜ਼ਿਆਦਾ ਗਲਤ ਦਿਖਾਇਆ ਗਿਆ, ਜਿਸ ਨੂੰ ਲੈ ਕੇ ਹਜੇ ਮਨਜ਼ੂਰੀ ਹੈ ਜਿਹੜੀ ਉਹ ਸਰਟੀਫਿਕੇਟ ਨਹੀਂ ਮਿਲਿਆ। ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ ਵੱਲੋਂ ਧਰਨਾ ਵੀ ਜ਼ਰੂਰ ਦਿੱਤਾ ਗਿਆ ਸੀ ਚੰਡੀਗੜ੍ਹ।
ਅੱਜ ਅਸੀਂ ਕਿਸਾਨ ਯੂਨੀਅਨ ਦੇ ਪ੍ਰਧਾਨ ਸਰਦਾਰ ਜਗਤਾਰ ਸਿੰਘ ਦਿਆਲਪੁਰਾ ਦੀ ਅਗਵਾਈ ਵਿੱਚ ਬਹੁਤ ਹੀ ਵੱਡਾ ਇਕੱਠ ਲੈ ਕੇ ਚੰਡੀਗੜ੍ਹ ਵਿਪਰਾ ਥੀਏਟਰ ਦੇ ਵਿੱਚ ਅਸੀਂ ਪਹੁੰਚੇ ਅਤੇ ਜ਼ੋਰਦਾਰ ਪ੍ਰਦਰਸ਼ਨ ਕੀਤਾ ਔਰ ਸਾਡੇ ਕਾਫੀ ਬੰਦਿਆਂ ਦੀ ਗ੍ਰਿਫਤਾਰੀਆਂ ਵੀ ਪਾਈਆਂ ਗਈਆਂ। Kangana Ranaut ਦੀ ਇਹੋ ਜਿਹੀ ਬੇਤੁਕੀ ਬਿਆਨਬਾਜ਼ੀ ਸਿੱਖਾਂ ਦੇ ਪ੍ਰਤੀ ਘਾਤਕ ਸਿੱਧ ਹੋ ਰਹੀ ਹੈ ਅਤੇ BJP ਸਰਕਾਰ ਵੱਲੋਂ ਸਿੱਖਾਂ ਨੂੰ ਹਰ ਟਾਈਮ ਨੀਵਾਂ ਦਿਖਾਇਆ ਜਾ ਰਿਹਾ। ਅਸੀਂ ਸਰਕਾਰ ਤੋਂ ਇਹ ਬੇਨਤੀ ਕਰਦੇ ਹਾਂ ਵੀ ਇਹੋ ਜਿਹੀ ਬੇਤੁਕੀ ਬਿਆਨਬਾਜ਼ੀ ਵਾਲੇ ਬੰਦੇ ਨੂੰ ਬਿਲਕੁਲ ਵੀ ਇਹਨਾਂ ਦੀ ਜੋ ਵੀ ਇਹਨਾਂ ਨੂੰ ਮਿਲਿਆ ਗਿਆ ਉਹ ਇਹਨਾਂ ਨੂੰ ਤੋਂ ਵਾਪਸ ਲੈਣਾ ਚਾਹੀਦਾ।
ਕੀ ਲੱਗਦਾ ਹੈ ਕਿ Kangana Ranaut ਪਿਛਲੇ ਦਿਨੀ ਵੀ ਪਹਿਲਾਂ ਜੇ ਗੱਲ ਕਰ ਲਈਏ ਤਾਂ ਪਹਿਲਾਂ ਵੀ ਕਿਸਾਨਾਂ ਨੂੰ ਬੜਾ ਗਲਤ ਬੋਲੀ ਸੀਗੀ ਕਿ ਇਹ ਤਾਂ ਦਿਹਾੜੀਆਂ ਦੇ ਉੱਤੇ ਆਉਂਦੇ ਨੇ, ਇੱਦਾਂ ਆਉਂਦੇ ਨੇ, ਇਸ ਤਰ੍ਹਾਂ।
ਦੇਖੋ ਜੀ, ਗੱਲ ਇਸ ਤਰ੍ਹਾਂ ਹੈ, ਇਹ ਤਾਂ ਇੱਕ ਸਿਰਫ ਉਹਨਾਂ ਨੇ ਆਪਣੀ ਸਿਕਿਉਰਿਟੀ ਲੈਣ ਲਈ ਔਰ ਸਾਡੀਆਂ ਬੀਬੀਆਂ ਵਾਸਤੇ ਇਹੋ ਜਿਹੀ ਘਟੀਆ ਬੇਤੁਕੀ ਬਿਆਨਬਾਜ਼ੀ ਜਿਹੜੀ ਕਿ ਅਸੀਂ ਦੱਸ ਨਹੀਂ ਸਕਦੇ ਜੋ ਉਹ ਬੋਲਦੀ ਹੈ ਔਰ ਸਾਡੇ ਸੀਨੇ ਦੇ ਵਿੱਚ ਇੱਕ ਚੁੱਭ ਦੀ ਤਰ੍ਹਾਂ ਸਾਡੇ ਚੁੱਭਦੀ ਹੈ ਔਰ ਇਹੋ ਜਿਹੀ ਬੇਤੁਕੀ ਬਿਆਨਬਾਜ਼ੀ ਤੋਂ ਅਸੀਂ ਜ਼ੋਰਦਾਰ ਨਿੰਦਾ ਕਰਦੇ ਹਾਂ।
ਸਿਮਰਨਜੀਤ ਸਿੰਘ ਮਾਨ ਉਹਨਾਂ ਨੇ ਵੀ ਇੱਕ Kangana Ranaut ਨੂੰ ਉਸ ਦਿਨ ਉਹ ਇੱਕ ਘੇਰਦੇ ਹੋਏ ਨਜ਼ਰ ਆਏ ਨੇ ਕੁਝ ਕੁ ਦਿਨ ਪਹਿਲਾਂ, ਉਹਨਾਂ ਨੇ ਵੀ ਇੱਕ ਬਿਆਨ ਦਿੱਤਾ ਸੀ, ਵਿਵਾਦਿਤ ਬਿਆਨ, ਉਸ ਨੂੰ ਲੈ ਕੇ ਵੀ ਬੜਾ ਵਿਰੋਧ ਹੋ ਰਿਹਾ ਕਿ ਨਹੀਂ ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਇਸ ਤਰ੍ਹਾਂ ਨਹੀਂ ਬੋਲਣਾ ਚਾਹੀਦਾ, ਉਹਨੂੰ ਕਿਵੇਂ ਦੇਖਦੇ?
ਦੇਖੋ ਜੀ, ਉਹ ਵੀ ਲੋਕਾਂ ਦੇ ਨੁਮਾਇੰਦੇ ਰਹੇ ਆ, ਧੀਆਂ ਭੈਣਾਂ ਸਾਰਿਆਂ ਦੀ ਬਰਾਬਰ ਨੇ। ਇਹੋ ਜਿਹੀ ਜਿਹੜੀ ਬੋਲੀ ਹੈ ਇਹ ਬਹੁਤ ਹੀ ਗਲਤ ਹੈ। ਠੀਕ ਹੈ, ਜੋ ਉਹਨੇ ਕਰ ਰਹੀ ਹੈ ਉਹੋ ਜਿਹਾ ਉਹ ਭੁਗਤ ਰਹੀ ਹੈ, ਪਰ ਉਹਦੇ ਵਾਸਤੇ ਵੀ ਬਹੁਤ ਮਾੜੀ ਗੱਲ ਹੈ। ਮਾਨ ਸਾਹਿਬ ਨੇ ਤਾਂ ਇਹੋ ਜਿਹੀ ਬਿਆਨਬਾਜ਼ੀ ਤੋਂ ਬਚਣਾ ਚਾਹੀਦਾ।
ਤਾਂ ਬਿਲਕੁਲ ਜੀ, ਅਸੀਂ ਗੱਲਬਾਤ ਕੀਤੀ ਹੈ Kangana Ranaut ਨੂੰ ਲੈ ਕੇ, ਜਿਹੜੀ ਕਿ ਹਰ ਸਮੇਂ ਸੁਰਖੀਆਂ ਦੇ ਵਿੱਚ ਰਹਿੰਦੀ ਹੈ। ਫਿਲਮ ਜਿਹੜੀ ਐਮਰਜੈਂਸੀ ਉਹਨਾਂ ਦੀ ਰਿਲੀਜ਼ ਹੋਣ ਜਾ ਰਹੀ ਸੀਗੀ, ਉਸ ਦੇ ਉੱਤੇ ਵੀ ਫਿਲਹਾਲ ਰੋਕ ਲੱਗੀ ਹੋਈ ਹੈ। ਕਿਹਾ ਜਾ ਰਿਹਾ ਕਿ ਉਸ ਦੇ ਵਿੱਚ ਕੁਝ ਅਜਿਹਾ ਕੁਝ ਦਿਖਾਇਆ ਗਿਆ ਜੋ ਦੇਖਣ ਯੋਗ ਨਹੀਂ ਹੈ। ਤਾਂ ਉਹ ਗੱਲਬਾਤ ਕੀਤੀ ਹੈ, ਉਹਨਾਂ ਨੇ ਇਹੀ ਕਿਹਾ ਕਿ ਸਾਡੇ ਨੌਜਵਾਨਾਂ ਦੇ ਉੱਤੇ, ਕਿਸਾਨਾਂ ਨੂੰ ਗਲਤ ਬੋਲਦੀ ਹੈ ਹਰ ਸਮੇਂ, ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਕਰਨਾ ਚਾਹੁੰਦੀ ਹੈ Kangana Ranaut. ਇਸ ਨੂੰ ਐਮਪੀ ਦੇ ਅਹੁਦੇ ਤੋਂ ਮੋਦੀ ਸਰਕਾਰ ਨੂੰ ਬਰਖਾਸਤ ਕਰ ਦੇਣਾ ਚਾਹੀਦਾ ਹੈ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।